ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਵਿਖਾਵਾਂਗੇ, ਤੋਕੜਾਂ ਗੱਭਣਾਂ ਤੇ ਗੱਭਣ ਤਿਆਰ। ਤੇ ਆਪਾਂ ਪਹੁੰਚੇ ਆ ਭਾਜੀ ਨੀਟੇ ਹੋਣਾਂ ਦੇ ਕੋਲ ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਗੁਰੂ ਰਾਮਦਾਸ ਦੀ ਕਿਰਪਾ ਜੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਹੋਰ ਠੀਕ ਠਾਕ ਪਰਿਵਾਰ?
ਸਭ ਵਧੀਆ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਚਾਹੀਦੀ ਹੈ।
ਤੇ ਕਿਵੇਂ ਰਿਹਾ ਪਿਛਲੀ ਵੀਡੀਓ ਦਾ ਫਿਰ ਮਾਹੌਲ ਚਾਲ?
ਉਹ ਵੇਖ ਗਿਆ ਮਾਲ ਉਸ ਵੇਲੇ ਵੀਰ ਜੀ ਤੁਹਾਨੂੰ ਪਾਏ ਸਟੇਟਸ।
ਹਾਂਜੀ, ਚਲੋ ਵਧੀਆ।
ਹਾਂਜੀ। ਤੇ ਭਾਅ ਹੁਣ ਵੀ ਬਿਲਕੁਲ ਜਾਇਜ਼ ਹੀ ਕਰਾਂਗੇ।
ਜੈ ਨਹੀਂ ਨਾ ਭਾ ਰੇਟ ਬਿਲਕੁਲ। ਅੱਛਾ ਜੀ।
ਹਾਂਜੀ, ਆਹ ਝੋਟੀ ਵੇਖ ਲਓ, ਪਿਛਲੀ ਵਾਰ ਜਿਹੜੀ ਤੋਕੜ ਗੱਭਣ ਪਾਈ ਹੈ ਨਾ, ਉਹਦਾ ਵੀ ਸਿਰਾ ਝੋਟੀ, ਪਰ ਮੁੱਲ ਉਹ ਤੋਂ ਵੀ ਘੱਟ ਪਾਉਣਾ ਅੱਜ।
ਹਾਂਜੀ। ਠੀਕ ਹੈ, ਠੀਕ ਹੈ, ਛੋਟੇ ਛੋਟੇ ਭਾ।
ਹਾਂਜੀ, ਛੋਟੇ ਪਾਉਣੇ ਆ।
ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ ਜੀ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
9914460561।
ਠੀਕ ਹੈ ਜੀ। ਬਈ ਦੱਸਿਓ ਝੋਟੀ ਬਾਰੇ ਕਿੰਨਾ ਹੈ।
ਇਹ ਝੋਟੀ ਵੀਰ ਜੀ ਮੰਨ ਲਓ ਆਪਾਂ ਕੱਲ੍ਹ ਹੀ ਲਈ ਆ ਤੇ ਸੌਦਾ ਕਰਕੇ ਤੇ ਡਾਕਟਰ ਆਪਣਾ ਖੜਿਆ ਸੀ, 6.5 ਮਹੀਨੇ ਦੀ ਚੈੱਕ ਕਰਾਈ ਹੈ ਝੋਟੀ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਫੇਰ ਮੇਰਾ ਵੀਰ ਜਿਹੜਾ ਕੋ ਆਪਣੇ ਨਾਲ ਸੌਦਾ ਕਰ ਲੂਗਾ ਨਾ, ਆਪਣੀ ਤਸੱਲੀ ਕਰਾ ਸਕਦਾ।
ਹਾਂਜੀ।
ਤੇ 6 ਕਿਲੋ ਇਹਦੇ ਥੱਲੇ ਦੁੱਧ ਜੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਤੇ ਵੇਖ ਲਓ ਝੋਟੀ ਦੀ ਨਸਲ ਕੁਆਲਿਟੀ, ਬਰੀਕ ਸਿੰਗ ਆ, ਕਿੱਡੀ ਲੰਮੀ ਬੂਥੀ ਆ ਤੇ ਕੱਦ ਵਜਨ ਪੂਰਾ ਵੱਡਾ ਆ।
ਹਾਂਜੀ। ਠੀਕ ਹੈ, ਠੀਕ ਹੈ। ਲਓ ਭਾਜੀ ਕਰੋ ਜੈਡ ਬਲੈਕ ਆ ਗਈ ਆ।
ਤੇ ਥਣ ਲੇਵਾ ਤੁਹਾਨੂੰ ਖੋਲ ਕੇ ਦਿਖਾਉਂਦੇ ਆ, ਬੜੀ ਸਾਫ਼ ਝੋਟੀ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਵੱਡੀ ਹੈ ਝੋਟੀ।
ਲਓ ਜੀ, ਕੱਦ ਕਾਠ ਵੀ ਬਹੁਤ ਤਗੜਾ ਵਾ, ਕਰੋ ਚੈੱਕ।
ਇਧਰ ਵੇਖੋ ਖੁੱਡਾ ਕੱਡਾ ਵੇਖੋ ਤਾਂ ਫੁਲਕਾਰੀ।
ਤੇ 6.5 ਮਹੀਨੇ ਦੀ ਚੈੱਕ ਪਾਸ ਤੇ 6 ਲੀਟਰ ਦੁੱਧ ਆ ਤਿਆਰ ਆ। ਤੇ ਭਾਈ ਸੱਜਰ ਨੇ ਕਿੰਨਾ ਕੁ ਭਰਿਆ ਫਿਰ?
ਵੀਰ ਜੀ ਉਹ ਇਹਦੇ ਚੌਦਾਂ ਪੰਦਰਾਂ ਆਪਾਂ ਚੋਂਦੇ ਰਹੇ ਪਹਿਲਾਂ ਥੱਲੇ ਹੋਈ, ਪਰ ਦੂਜੇ ਸੂਏ ਦੀ ਗੱਭਣ ਦੀ ਗਾਂ ਇਹ ਦੂਜੇ ਦੀ।
ਅੱਛਾ ਜੀ। ਅਜੇ ਦੂਜੇ ਲਈ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਵੀ ਦੂਜਾ ਸੂਆ ਸੂਗੀ ਤੇ 14 ਲੀਟਰ ਦਾ ਸੱਜਰ ਦਾ ਰਿਕਾਰਡ ਜੇ।
ਲੈ ਲੈ ਹੈਗਾ
ਤੇ ਕਰੋ ਥਣ ਭਾਂਡਾ ਚੈੱਕ ਤੁਸੀਂ। ਤੇ ਕੱਦ ਕਾਠ ਵੀ ਬਹੁਤ ਹੀ ਜ਼ਿਆਦਾ ਚੰਗਾ ਵਾ ਤੇ ਹੈ ਵੀ ਜੈਡ ਬਲੈਕ ਆ ਗਈ ਜੇ। ਲਓ ਬਾਈ ਜੀ, ਕਰੋ ਚੈੱਕ ਥਣ ਭਾਂਡਾ, ਥਣ ਵੀ ਐਨ ਕੱਲਾ ਕੱਲਾ ਲੱਗਾ ਵਾ।
ਕੁੜੀ ਕਿੱਥੇ ਵੜੀ ਜਾਂਦਾ
ਤੇ ਲਾਗੇ ਦਾ ਆਪਾਂ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਵੀ ਚੈੱਕ ਕਰਾਉਂਦੇ ਆ।
ਆ ਲਾ ਕੇ ਫੁਲਕਾਰੀ ਵੀ ਚੈੱਕ ਕਰਾ ਦਿੰਦੇ ਆ। ਆ ਵੇਖੋ, ਕਈ ਵੀਰ ਆਖਦੇ ਲਾ ਕੇ ਨਹੀਂ ਦਿਖਾਈ।
ਠੀਕ ਹੈ, ਠੀਕ। ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ।
ਵੇਖੋ ਇਧਰ ਮੈਂ ਪਿੰਡਾ ਵੇਖੋ ਮੇਰੇ ਦਾ ਕੁੜੀ ਮਲਾਈ ਵਰਗਾ ਆ, ਗੰਡੇ ਦੀ ਛਿੱਲ ਵਰਗਾ।
ਠੀਕ ਹੈ, ਠੀਕ ਹੈ। ਲਓ ਜੀ, ਪਤਲੇ ਚੰਮ ਵਾਲੀ ਆ ਤੇ ਕੱਦ ਕਾਠ ਵੇਖੋ ਤੁਸੀਂ।
ਇਧਰ ਥੱਲਿਓਂ ਦਿਖਾਓ, ਮੈਂ ਨੇ ਸਫਾਈਆਂ।
ਤੇ ਲਾਗੇ ਤੋਂ ਕਰੋ ਚੈੱਕ ਤੁਸੀਂ ਥਣ ਭਾਂਡਾ।
ਚਵਾਈ ਇੱਕ ਨੰਬਰ ਲੱਗੀ ਕਿਤੇ ਗਾਂ ਦੀਆਂ ਗੱਲਾਂ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਮੁੱਲ ਭਾਜੀ ਫਿਰ?
ਇਹ ਮੁੱਲ ਵੀਰ ਜੀ ਬਿਲਕੁਲ ਜਾਇਜ਼ ਹੀ ਕਰਦਾ ਮੈਂ।
ਅੱਛਾ ਜੀ।
ਹਾਂਜੀ। ਮੁੱਲ ਕਰ ਦਈਏ 85 ਦਾ,
ਹਾਂ ਨਹੀਂ ਕਰੀਏ ਜਿੱਥੇ ਛੱਡ ਹੀ ਦੇਣੀ ਆਪਾਂ।
80 ਦੀ ਦੇ ਦਈਏ।
ਵੇਲੋ ਹੈਗੀ ਕਿ ਜੈਸ਼ ਕੋਈ
ਦੱਸ ਦਿਓ ਤੁਸੀਂ ਜਿੰਨੀ ਕਹਿੰਦੇ ਗੁੰਜਾਇਸ਼ ਕਰ ਦਿੰਦੇ ਆ।
ਨਹੀਂ, ਦੱਸ ਦੋ ਆ।
ਜਾਇਜ਼ ਹੀ ਬਿਲਕੁਲ ਦੇਣੀ ਹੈ। ਬਾਕੀ ਝੋਟੀ ਵੇਖ ਲਓ, ਜਿਹੜਾ ਲੈ ਜਾਊਗਾ ਯਾਦ ਹੀ ਕਰੂਗਾ।
ਅੱਛਾ ਜੀ।
ਹਾਂਜੀ।
ਦੱਸ ਦੋ ਭਰਾ ਨਾ ਜਿੱਥੇ ਕਿ ਆਪਾਂ ਛੋੜ ਹੀ ਕਰਨੀ।
ਇਹ ਵੀਰ ਜੀ 76000 ਚੋਂ 200 ਰੁਪਏ ਛੋਟ ਕਰ ਦਾਂਗੇ।
ਲਓ ਬਾਈ ਜੀ, ਠੀਕ ਹੈ, 76000 ਚੋਂ।
ਠੀਕ ਹੈ, ਬਿਲਕੁਲ ਜਾਇਜ਼ ਮੁੱਲ ਹੈ। ਝੋਟੀ ਜਿਹੜੀ ਅੱਗੇ ਆਪਾਂ ਪਾਈ ਨਾ ਪਿਛਲੀ ਵਾਰ, ਉਹਦਾ ਵੀ ਸਿਰਾ ਆ, ਚਲੋ ਉਹ ਵੀ ਚੰਗੀ, ਪਰ ਇਹ ਵੀ ਝੋਟੀ ਬਹੁਤ ਜ਼ਿਆਦਾ ਚੰਗੀ ਆ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂ, ਉਹ ਆਪਾਂ 85 ਮੁੱਲ।
ਤੇ ਚਲੋ ਮੌਕੇ ਤੇ ਥੋੜਾ ਬਹੁਤਾ ਕਰ ਦਿਓ ਤਾਂ ਠਾ ਥੋੜਾ।
ਹਾਂਜੀ, ਆ ਛੋਟ ਛਾਟ ਕਰ ਦਾਂਗੇ, ਕੋਈ ਗੱਲ ਨਹੀਂ।
ਮੌਕੇ ਤੇ ਕਰ ਦਿਓ ਮਾਨਤਾਨ ਠੀਕ ਹੈ ਠੀਕ ਹੈ।
ਹਾਂਜੀ, ਬਾਕੀ ਬਹੁਤਾ ਨਹੀਂ, ਝੋਟੀ ਬਹੁਤ ਚੰਗੀ ਆ,
ਲਓ ਭਾਜੀ ਠੀਕ ਹੈ, ਲਓ ਭਾਜੀ ਕਰੋ ਚੈੱਕ ਜੈਡ ਬਲੈਕ ਆ ਗਈ ਆ ਤੇ ਪਿਓਰ ਮੋਹਰਾ ਨਸਲ ਦੀ ਆ ਤੇ ਕੱਦ ਕਾਠ ਵੀ ਬਹੁਤ ਹੀ।
ਵੱਡੀ ਝੋਟੀ ਆ ਤੇ ਹੈ ਵੀ ਹਰਿਆਣੇ ਦੀ ਝੋਟੀ, ਇੱਧਰ ਦੀ ਨਹੀਂ ਹੈ ਇਹ।
ਅੱਛਾ ਜੀ, ਠੀਕ ਠੀਕ ਹੈ ਠੀਕ ਹੈ ਜੀ।
ਹਾਂ, ਦੇਸੀ ਝੋਟੀ ਨਹੀਂ ਹੈਗੀ।
ਤੇ ਆ ਜਾਓ ਭਾਈ ਦੂਜੇ ਨੰਬਰ ਤੇ।
ਹਾਂਜੀ, ਆਹ ਦੋ ਦੰਦ ਕੱਟੀ ਜੇ।
ਅੱਛਾ ਜੀ,
ਹਾਂਜੀ, ਇਹ 8.5 ਮਹੀਨੇ ਦੀ ਚੈੱਕ ਪਾਸ ਆ।
ਠੀਕ ਹੈ ਜੀ, ਠੀਕ ਹੈ ਠੀਕ ਹੈ।
ਤੁਹਾਨੂੰ ਖੋਲ ਕੇ ਦਿਖਾਉਨੇ ਵੀ।
ਲਓ ਭਾਜੀ ਨਿੱਕਾ ਨਿੱਕਾ ਜਿਹਾ ਸਿੰਗ ਆ ਗਿਆ ਇਹਦਾ ਵੀ। ਤੇ ਕਰੋ ਫੇਸ ਕੁਆਲਿਟੀ ਚੈੱਕ ਤੁਸੀਂ।
ਇਧਰ ਦੇਖੋ ਕਲੀ ਕੁੜੀ ਕਿਦਾ ਥਣ ਵੇਖੋ ਕਿਹੜਾ ਕਿਹੜਾ ਲੱਗਾ।
ਠੀਕ ਹੈ ਠੀਕ ਹੈ। ਲਓ ਵੀ 8.5 ਮਹੀਨੇ ਦੀ ਚੈੱਕ ਪਾਸ ਆ ਤੇ ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਵਾ ਤੇ ਸੂਣ ਤੱਕ ਇਹ ਵੀ ਚੰਗਾ ਬਣ ਜੂਗੀ ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ ਇਹਦੇ ਤੇ ਮੂੰਹ ਵੀ ਅਜੇ ਦੋ ਦੰਦ ਆ।
ਉਹ ਕਿਹੜਾ ਖੜੀ ਦੀ
ਇਹ ਵੀ ਪਿਓਰ ਮੋਹਰਾ ਨਸਲ ਦੇ ਵਿੱਚ ਹੀ ਆਉਂਦੀ ਆ ਤੇ ਕੱਦ ਕਾਠ ਵੱਲੋਂ ਵੀ ਠੀਕ ਆ। ਤੇ ਕਰੋ ਲਾਗੇ ਤੋਂ ਚੈੱਕ ਤੁਸੀਂ।
ਇਹ ਥਣ ਥੁਣ ਦਿਖਾ ਦੇ ਇੱਧਰ। ਇਹ ਵੇਖੋ ਥਣ, ਐਡਾ ਐਡਾ ਚੱਪਾ ਚੱਪਾ ਥਣ ਲੱਗਾ ਹੋਣਾ ਕਿ ਨਹੀਂ।
ਲਓ ਬਈ ਨੌ ਕਲਾ ਥਾਣ ਆ। ਠੀਕ ਹੈ ਠੀਕ ਹੈ ਜੀ। ਤੇ ਇਹਦਾ ਮੁੱਲ ਭਾਈ ਫਿਰ ਕੀ ਕਰਨਾ?
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ 70 ਹੀ ਦੇ ਦਈਏ,
ਕਰਦੀਆਂ ਆਣਾ ਹੀ ਇਹ ਵੀ।
ਛੱਡ ਦਈਏ ਦੋ
ਹੋਰ ਛੱਡ ਦਈਏ ਯਾਰ
ਤਿੰਨ ਚਾਰ ਹੀ ਛੱਡ ਦਈਏ, 66 ਦੀ ਦੇ ਦਾਂਗੇ।
66 ਦੀ।
ਹਾਂਜੀ, ਉਹ ਚੋਂ ਛੋੜ ਕਰ ਦਾਂਗੇ।
ਠੀਕ ਹੈ ਠੀਕ ਹੈ। ਲਓ ਬਾਈ ਜੀ 66000 ਦੀ ਤੇ ਤੇ ਕਰੋ ਫੇਸ ਕੁਆਲਿਟੀ।
ਹਾਂਜੀ, ਬਾਕੀ ਕੱਟੀ ਆ, ਸਿੰਘ ਸੁੰਗ ਵੇਖੋ ਕਿੱਦਾਂ ਦਾ, ਕਾਲੀ ਸ਼ਾਹ ਝੋਟੀ ਆ ਤੇ ਦੋ ਦੰਦ ਆ ਬਿਲਕੁਲ ਜਿਹੜੀ ਪਿਓਰ।
ਠੀਕ ਹੈ ਠੀਕ ਹੈ ਜੀ।
ਹਾਂ,
ਲਓ ਬਈ ਪਿਓਰ ਦੋ ਦੰਦ ਆ ਤੇ ਨਿੱਕਾ ਨਿੱਕਾ ਜਿਹਾ ਸਿੰਗ ਆ ਤੇ ਪਿਓਰ ਜੈਡ ਬਲੈਕ ਆ ਗਈ ਆ। ਤੇ ਜਿਹੜਾ ਵੀਰ ਭਰਾ ਲੈ ਜਾਊਗਾ ਸਾਂਭ ਵਾਲਾ ਤੇ ਡਬਲ ਰੁਪਈਆਂ ਦੀ ਬਣ ਜੂਗੀ।
ਇੱਧਰ ਵੀਰ ਜੀ ਵੇਖੋ ਬੱਚਾ, ਇੱਧਰ ਵੇਖੋ,
ਲਓ ਬਾਈ ਜੀ ਠੰਡੀ ਸੀਲ
ਆਹ ਸ਼ੈ ਨਹੀਂ ਲੱਭਦੀ, ਭਾਵੇਂ ਦੂਜੇ ਬੰਨੇ ਥਾਣੀ ਵੀ ਬੈਠੇ ਰਹੋ।
ਬਿਲਕੁਲ ਸਹੀ ਗੱਲ। ਅੱਛਾ ਜੀ, ਤੇ ਇਹ ਬਈ ਕਿੰਨੇ ਚਿਰ ਦੀ ਗੱਭਣ?
ਆਹ ਢੁੱਕੀ ਜੇ ਇਹਨੇ
ਬਿਲਕੁਲ ਤਿਆਰ।
ਅੱਛਾ ਅੱਛਾ।
ਆ ਦੰਦ ਵਿਖਾਓ ਨੱਕ ਮਾਰ।
ਲਓ ਬਈ ਲਾਗੇ ਤੋਂ।
ਇਹ ਹਫਤਾ ਲੈਣਾ ਵੱਛੀ ਨੇ, ਪਰ ਵੱਛੀ ਵੇਖੋ ਗਰਮੀਆਂ ਦਾ ਤੋਹਫਾ ਤੇ ਆਹ ਦੰਦ ਵੀ ਵਿਖਾ ਦਿਓ, ਪਿਓਰ ਦੋ ਦੰਦ ਹੈ ਵੱਛੀ।
ਅੱਛਾ ਜੀ,
ਖੋਲ ਕੇ
ਠੀਕ ਹੈ ਠੀਕ ਹੈ ਜੀ।
ਗਿੱਲੇ ਥੱਲੇ ਖੋਲ ਲਾ,
ਰੱਸਾ ਖੋਲ ਲਓ ਪਹਿਲਾਂ।
ਇਧਰ ਰੱਸਾ ਖੋਲੋ ਤੁਸੀਂ।
ਖੋਲ ਕੇ ਦਿਖਾਉਂਦਾ ਤੁਹਾਨੂੰ।
ਰੱਸਾ ਖੋਲ ਕੇ ਫਿਰ। ਤਾਂ ਚੁੱਕੋ ਮੂੰਹ ਇਹਦਾ।
ਆਹ ਚੁੱਕ ਮੂੰਹ,
ਲਓ ਜੀ ਕਰੋ ਚੈੱਕ ਤੁਸੀਂ।
ਪਿਓਰ ਦੋ ਦਾ।
ਪਿਓਰ ਦੋ ਦੰਦ ਆ, ਜਿਹੜਾ ਮਰਜ਼ੀ ਮੇਰਾ ਹੱਲੇ ਵੇਖੋ ਦੋਂਦੀ ਦੇ ਕੱਢਣ ਡਈ ਹੈ ਦੰਦ।
ਠੀਕ ਹੈ ਠੀਕ ਹੈ ਜੀ।
ਹਾਂ,
ਲਓ ਜੀ ਦੋਂਦੀ ਅਜੇ ਹੋਣ ਦੀ ਆ।
ਤੇ ਠੰਡੀ ਇੰਨੀ ਆ, ਇੰਨੀ ਦੀ ਆਹ ਸ਼ਾਇਦ ਠੰਡੀ ਨਹੀਂ ਲੱਭਦੀ। ਹਾਂਜੀ, ਇਹ ਵੇਖੋ ਤੇ ਬਣ ਬਣ ਵੱਛੀ ਸ਼ੈਤਾਨ ਹੋ ਜਾਊਗੀ, ਪਹਿਲੇ ਸੂਏ ਦੁੱਧ 15 ਕਿਲੋ ਦੇ ਦੂਗੀ।
ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ ਢਿੱਲਾਂ ਢਿੱਲਾਂ ਜਿਹੜੀਆਂ ਕਾਫੀ ਆ ਤੇ ਬਿਲਕੁਲ ਤਿਆਰ ਹੀ ਆ ਤੇ ਕੱਦ ਕਾਠ ਵੀ ਚੰਗਾ ਤੇ ਪਿਓਰ ਸਾਹੀਵਾਲ ਦੇ ਵਿੱਚ ਆ ਗਈ ਤੇ ਫੈਟ ਕੁਆਲਿਟੀ ਵੀ ਚੰਗੀ ਤੇ ਇਹਨਾਂ ਦੇ ਗਾਂ ਗਰਮੀ ਦੀ ਵੀ ਕੋਈ ਪਰਵਾਹ ਨਹੀਂ ਆ ਤੇ ਨਾ ਹੀ ਕੋਈ ਠੰਡ ਦੀ ਤੇ ਹੈ ਵੀ ਠੰਡੀ ਸੀਲ ਆ।
ਲੈ ਆ, ਠੰਡੀ ਸੀਲ ਬਹੁਤ ਆ
ਤੇ ਕਰੋ ਚੈੱਕ ਬਾਕੀ ਅਜੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਤੇ ਦੁੱਧ ਚੰਗਾ ਭਰ ਜੂਗੀ ਪਹਿਲੇ ਸੂਏ।
ਤੇ ਥਣ ਵੀ ਵੀਰ ਜੀ ਬੜਾ ਚੰਗਾ ਲੱਗਾ ਜਾਂਦਾ। ਇੱਧਰ ਵੇਖੋ ਤੇ ਰਬਟਰ ਕਾ ਚੱਡਾ, ਇਹਦਾ ਰਬੜ ਨਹੀਂ ਹੁੰਦੀ।
ਲਓ ਬਾਈ ਜੀ।
ਇੱਧਰ ਵੇਖੋ, ਆ ਵੇਖੋ ਥਾਣ ਵੇਖੋ ਕੜਾ ਕੜਾ, ਐਦਾਂ ਬਹਿਣ ਨਹੀਂ ਦਿੰਦੀਆਂ ਕੋਈ ਇਹਨਾਂ ਨੂੰ, ਮੰਨ ਲਓ ਇਹਨੂੰ ਲੋੜ ਨਹੀਂ ਕੋਈ ਰੱਸੀ ਦੀ, ਕੋਈ ਵੰਗੇ ਦੀ, ਕੁਛ ਨਹੀਂ ਆ।
ਠੀਕ ਹੈ ਠੀਕ ਹੈ ਤੇ ਹੈ ਵੀ ਠੰਡੀ ਸੀ।
ਵੇਖੋ ਇੱਧਰ
ਠੀਕ ਹੈ ਠੀਕ ਹੈ ਜੀ। ਲਓ ਬਾਈ ਪੰਡਾਂ ਪਾ ਜੂਗੀ ਅਜੇ ਟਾਈਮ ਹੈਗਾ ਹਫ਼ਤਾ ਕੁ।
ਬਹੁਤ ਜ਼ਿਆਦਾ ਬਣੂ ਵੱਛੀ, ਖੁੱਲਣੀ ਬੜੀ ਆ।
ਠੀਕ ਹੈ ਠੀਕ ਹੈ ਜੀ।
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਉਤਰਾ ਤਾਂ ਭਾਵੇਂ 50 55 ਜੋ ਮਰਜ਼ੀ ਕਰ ਲਈਏ 45 ਦੇ ਦਈਏ।
ਕਰਦੀ ਹੋਰ ਮਾਨਤਾ ਮਾਦਨਾ
ਦੋ ਤਿੰਨ ਹੀ ਛੱਡ ਦਈਏ 42000 ਚ ਛੋਟ ਕਰ ਦਾਂਗੇ 200 ਰੁਪਈਆ।
42 ਦੀ। ਠੀਕ ਹੈ ਜੀ। ਲਓ ਬਾਈ ਜੀ 42000 ਚੋਂ 200 ਰੁਪਿਆ ਛੋੜ।
ਹਾਂਜੀ। ਮੱਛੀ 2 400 ਵਿੱਚ ਚੁੰਗਣ ਵਾਲੀ ਆ, ਦੇਣ ਵਾਲੀ ਨੇ ਸੀਲ ਇੰਨੀ ਆ ਵੀ ਹੱਦੋਂ ਵੱਧ ਕੋਈ ਲਾਮਾ ਨਹੀਂ ਦੇ ਸਕਦਾ ਮੱਛੀ ਦਾ ਥਾਣੋਂ ਵੀ ਵੇਖੋ ਕਿੱਡਾ ਕਿੱਡਾ ਇੱਧਰ ਵੇਖੋ।
ਹਾਂਜੀ ਹਾਂਜੀ। ਠੀਕ ਹੈ ਠੀਕ ਹੈ। ਲਓ ਜੀ, ਪਹਿਲੇ ਸੂਏ ਦਾ।
ਉਨੀ ਉਨੀ ਗਾਂ ਨੂੰ ਆ ਵੇਖੋ, ਉਹਨਾਂ ਨਾਲ ਚੱਡਾ ਗਾਂ ਨੂੰ ਆ।
ਸਹੀ ਗੱਲ ਹੈ।
ਇਹ ਹਲੇ ਹਫਤਾ ਲੈਣਾ ਮੱਛੀ ਇੰਨੀ ਬਣੂਗੀ ਵੀ ਹੱਦੋਂ ਵੱਧ।
ਲਓ ਬਾਈ ਜੀ, ਕਰੋ ਲਾਗੇ ਦਾ ਚੈੱਕ ਤੇ ਉਨੀ ਅੱਗੇ ਨੂੰ ਬਣ ਜਾਣਾ ਇਹਨੇ ਤੇ ਉਨੀ ਪਿੱਛੇ ਨੂੰ ਤੇ ਢਿੱਲਾਂ ਢਿੱਲਾਂ ਜਿਹੜੀਆਂ ਕਾਫੀ ਆ ਜੇ ਹਵਾਨੇ ਤੇ ਤੇ ਇਹਨਾਂ ਦੀ ਫੈਟ ਕੁਆਲਿਟੀ ਵੀ ਚੰਗੀ ਹੁੰਦੀ ਆ ਤੇ ਗਰਮੀ ਦੀ ਵੀ ਕੋਈ ਪਰਵਾਹ ਨਹੀਂ ਯਾਰ ਇੱਧਰ ਜਿਹੜੀ ਆਪਾਂ ਦੂਜੇ ਨੰਬਰ ਤੇ ਦਿਖਾਈ ਆ ਕੱਟੀ 8.5 ਮਹੀਨੇ ਦੀ ਚੈੱਕ ਪਾਸ ਤੇ ਆਹ ਜਿਹੜੀ ਹੈਗੀ ਆ 6.5 ਮਹੀਨੇ ਦੀ ਚੈੱਕ ਪਾਸ ਤੇ 6 ਲੀਟਰ ਦੁੱਧ ਇਹਦੇ ਕੋਲ।
ਹਾਂਜੀ।
ਤੇ ਵੀਡੀਓ ਕੋਈ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।